ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵਿੱਕੀ ਲੈ ਕੇ ਹਾਜ਼ਰ ਹਾਂ Kabaddi ਫਾਈਨਲ ਰਿਜ਼ਲਟਾਂ ਦੀ ਵੀਡੀਓ। ਪਹਿਲੇ Kabaddi ਕੱਪ ਦੀ ਗੱਲ ਕਰੀਏ ਤਾਂ ਮਲੇਰਕੋਟਲਾ, ਜਿੱਥੇ 4 ਬਾਹਰੋਂ ਕਰਵਾਇਆ ਗਿਆ। ਇੱਥੇ ਪਹਿਲਾ ਇਨਾਮ 1,25,000, ਦੂਸਰਾ ਇਨਾਮ 1,05,000 ਸੀ ਤੇ ਬੈਸਟਾਂ ਨੂੰ ਮੋਟਰਸਾਈਕਲ ਸੀ। ਇੱਥੇ ਫਾਈਨਲ ਮੈਚ ਬਰਸਾਲਪੁਰ ਤੇ ਕਲਿਆਣ ਸੁੱਖਾ ਵਿਚਕਾਰ ਖੇਡਿਆ ਗਿਆ। ਬਰਸਾਲਪੁਰ ਫਸਟ ਰਹੀ ਤੇ ਕਲਿਆਣ ਸੁੱਖਾ ਸੈਕਿੰਡ ਰਹੀ। ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਗੁਰਲਾਲ ਸੋਹਲ 11 ਰੇਡਾਂ 10 ਨੰਬਰ ਲੈ ਕੇ ਬੈਸਟ ਰਿਹਾ ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬਿੱਲਾ ਢੋਡੇ 4 ਟੱਚ 3 ਜੱਫੇ ਲਾ ਕੇ ਬੈਸਟ ਰਿਹਾ ਤੇ ਬੈਸਟਾਂ ਨੂੰ ਇੱਥੇ ਮੋਟਰਸਾਈਕਲ ਸੀ। ਅੱਗੇ ਗੱਲ ਕਰਦੇ ਹਾਂ Kabaddi ਸ਼ੋਅ ਮੈਚ ਪਿੰਡ ਢਿੰਡੀਆਣਾ ਪੱਧਰੀ ਤਰਨਤਾਰਨ ਕਰਵਾਇਆ ਗਿਆ। ਇੱਥੇ ਸ਼ੋਅ ਮੈਚ ਪੱਧਰੀ ਤੇ ਤੇਜਾ ਸਿੰਘ ਵਾਲੇ ਵਿਚਕਾਰ ਖੇਡਿਆ ਗਿਆ। ਤੇਜਾ ਸਿੰਘ ਵਾਲੇ ਦੀ ਟੀਮ ਇੱਥੇ ਜੇਤੂ ਰਹੀ ਤੇ ਉਪ ਜੇਤੂ ਪੱਧਰੀ ਦੀ ਟੀਮ ਰਹੀ। ਅੱਗੇ ਗੱਲ ਕਰਦੇ ਹਾਂ Kabaddi ਕੱਪ ਚੱਕ ਰਾਮੂ, ਜਿੱਥੇ ਪਹਿਲਾ ਇਨਾਮ 1,51,000, ਦੂਜਾ ਇਨਾਮ 1,25,000 ਸੀ ਤੇ ਬੈਸਟਾਂ ਨੂੰ ਬੁਲਟ ਮੋਟਰਸਾਈਕਲ ਸੀ। ਇੱਥੇ ਫਾਈਨਲ ਮੈਚ ਚੱਕ ਰਾਮੂ ਤੇ ਸ਼ੇਰੇ ਪੰਜਾਬ ਪਾਪਾ ਮੋਆ ਵਿਚਕਾਰ ਖੇਡਿਆ ਗਿਆ। ਸ਼ੇਰੇ ਪੰਜਾਬ ਪਾਪਾ ਮੋਆ ਫਸਟ ਰਹੀ ਤੇ ਸੈਕਿੰਡ ਚੱਕ ਰਾਮੂ ਵਾਲਾ ਰਹੀ। ਤੇ ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਗੁਰੂ ਥੋਪੀ ਤੇ ਭਿੰਦਰ ਦਿਉਰਾ ਜੁਆਇੰਟ ਬੈਸਟ ਰਹੇ। ਤੇ ਅੱਗੇ ਗੱਲ ਕਰਦੇ ਹਾਂ ਬੈਸਟ ਰੇਡਰ ਦੀ। ਬੈਸਟ ਰੇਡਰ ਛੋਟਾ ਰਿੰਕੂ ਖਰੰਟੀ ਤੇ ਬੰਟੀ ਦੋਨੋਂ ਜੁਆਇੰਟ ਰਹੇ ਤੇ ਬੈਸਟਾਂ ਨੂੰ ਇੱਥੇ ਬੁਲਟ ਮੋਟਰਸਾਈਕਲ ਸੀ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਨਾਲ ਹੀ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।